ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ, ਜਿਸ ਪਿੰਡ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੰਨਣ ਪਹੁੰਚੇ ਹਾਂ। ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ। ਸੋ ਝਬਾਲ ਤੋਂ ਤਕਰੀਬਨ ਕੋਈ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਮੰਨਣ। ਸੋ ਸਾਰੇ ਪਾਸਿਓਂ ਤੁਸੀਂ ਵਿਜ਼ਿਟ ਕਰ ਸਕਦੇ ਜਿਸ ਪਿੰਡ। ਸੋ ਤਰਨਤਾਰਨ ਤੋਂ ਵੀ ਕੋਈ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਆ। ਅੰਮ੍ਰਿਤਸਰ ਇੱਥੋਂ ਤਕਰੀਬਨ ਅੱਗੇ ਕੋਈ ਬਾਰਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਭਿੱਖੀਵਿੰਡ ਵੀ ਤਕਰੀਬਨ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਆ। ਓਨਰ ਫੌਜੀ ਸੁਖਰਾਜ ਸਿੰਘ ਉਹਨਾਂ ਦੇ ਘਰ ਦੋਸਤੋ ਅੱਜ ਆਪਣੀ ਵਿਜ਼ਿਟ ਆ। ਇੱਕ ਘਰੇਲੂ ਘਰ ਦੇ ਵਿੱਚੋਂ ਆਪਾਂ ਤੁਹਾਨੂੰ ਝੋਟੀ ਦਿਖਾਵਾਂਗੇ, ਮੁਰ੍ਹਾ ਬਰੀਡ ਦੀ ਝੋਟੀ ਆ। ਸੋ ਬਹੁਤ ਪਿਆਰੀ ਝੋਟੀ ਆ। ਸੋ ਸਟਾਰਟਿੰਗ ਦੇ ਵਿੱਚ ਆਪਾਂ ਜਿਹੜਾ ਬਿਲਕੁਲ ਜ਼ਿਕਰ ਕਰ ਦਿੰਦੇ ਆ, ਇੱਕ ਕਾਰਨ ਫੌਜੀ ਸਾਹਿਬ ਹੋਣਾ ਦਾ ਵੀ ਉਹਨਾਂ ਦੇ ਜਿਹੜੇ ਪਸ਼ੂ ਆ, ਠੀਕ ਆ ਜੀ, ਉਹਨਾਂ ਦੇ ਮਦਰ ਫਾਦਰ ਸਾਂਭਦੇ ਆ। ਕਾਰਨ ਇਹ ਸੀ, ਠੀਕ ਆ ਜੀ, ਥੋੜ੍ਹੀ ਸਾਂਭ ਸੰਭਾਲ ਵਾਲੇ ਪਾਸਿਓਂ ਔਖਾ ਸੌਖਾ ਹੋਣ ਕਰਕੇ ਜਿਹੜੇ ਇਹ ਦੋ ਪਸ਼ੂ ਰੱਖੇ ਆ। ਇੱਕ ਜਿਹੜੀ ਝੋਟੀ ਵੀਰ ਹੋਣੀ ਸੇਲ ਕਰਦੇ ਆ, ਆਪ ਡਿਊਟੀ ਤੇ ਨੇ। ਇਹ ਝੋਟੀ ਦੀ ਡਿਟੇਲ ਜਿਹੜੀ ਆ ਦੋਸਤੋ ਮੈਂ ਤੁਹਾਡੇ ਨਾਲ ਪੂਰੀ ਆਪ ਸਾਂਝੀ ਕਰ ਦਿਊਂਗਾ। ਸੋ ਪਲੂਣ ਪਹਿਲਾ ਸੂਆ ਝੋਟੀ ਸੂਈ ਹੈ, ਮੂੰਹੋਂ ਦੰਦੀ ਚੌਗੀ ਚਾਰ ਦੰਦ, ਮਗਰ ਕੱਟਾ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਸੋ ਕੱਟਾ ਤੁਸੀਂ ਵੇਖ ਸਕਦੇ ਦੋਸਤੋ, ਕੋਈ ਪੰਦਰਾਂ ਅਠਾਰਾਂ ਵੀਹਾਂ ਕੁ ਦਿਨਾਂ ਦਾ ਆਈਡੀਆ ਲਾ ਲਿਆ ਜੇ, ਕੋਈ ਵੀਹਾਂ ਅਠਾਰਾਂ ਦਿਨਾਂ ਦਾ ਜਿਹੜਾ ਸੂਆ ਹੈਗਾ ਝੋਟੀ ਦਾ। ਇਸ ਵਕਤ ਦਸ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਹਾਜ਼ਰ ਆ ਮੌਕੇ ਤੇ। ਕੋਈ ਵੀ ਫਾਰਮਰ ਭਰਾ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ। ਬਾਕੀ ਚਵਾਈ ਆਪਾਂ ਜਿਹੜੀ ਨਾਲ ਦੀ ਨਾਲ ਹੀ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ, ਵੀਡੀਓ ਦੇ ਵਿੱਚ। ਸੋ ਸ਼ਾਮ ਦਾ ਜਿਹੜਾ ਸਮਾਂ ਸੀਗਾ ਕੋਈ ਛੇ ਕੁ ਵਜੇ ਦਾ, ਬਿਲਕੁਲ ਆਪਾਂ ਚਵਾਈ ਨਾਲ ਹੀ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ। ਕੋਈ ਵੀ ਭਰਾ ਆਪਣਾ ਫਾਰਮਰ ਸ਼ੌਂਕ ਰੱਖਦਾ ਇਹੋ ਜਿਹੀ ਝੋਟੀ ਦਾ, ਕੋਈ ਸ਼ੌਕੀਨ ਝੋਟੀ ਖਰੀਦਣ ਦਾ, ਗੱਲਬਾਤ ਤੁਸੀਂ ਕਰ ਲਿਓ। ਨੰਬਰ ਆਪਾਂ ਬਿਲਕੁਲ ਵੀਰ ਸੁਖਰਾਜ ਸਿੰਘ ਹੁਣਾਂ ਦੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿੱਤੇ ਆ। ਬਾਕੀ ਚਵਾਈ ਚੁਵੀ ਬਹੁਤ ਹੀ ਚੰਗੀ ਲੱਗੀ ਆ ਕਰਮਾਂ ਵਾਲੀ ਨੂੰ। ਬਾਕੀ ਚਵਾ ਪਸਮਾ ਇੱਕ ਨੰਬਰ ਆ, ਲਾਉਂਦੀ ਬਣਦੀ ਬਹੁਤ ਵਧੀਆ, ਠੀਕ ਆ ਜੀ। ਇੱਕੋ ਟਾਈਮ ਪਸਮਾ ਲਾਉਂਦੀ, ਇੱਕੋ ਟਾਈਮ ਹੀ ਖਾਲੀ ਹੁੰਦੀ ਆ। ਅਗਲੇ ਪਿਛਲੇ ਥਣਾਂ ਦੀ ਵੰਡ ਵਿਰਲ ਤੁਸੀਂ ਵੇਖ ਸਕਦੇ ਜੇ, ਮੁੱਠੀ ਵਾਲਾ ਥਣ ਲੱਗਾ। ਬਾਕੀ ਹਾਈਟ ਕੱਦ ਪੂਰਾ ਵੱਡਾ ਝੋਟੀ ਦਾ। ਸੋ ਦੂਰੋਂ ਨੇੜਿਓਂ ਕੋਈ ਵੀ ਆਪਣਾ ਫਾਰਮਰ ਭਰਾ, ਠੀਕ ਹੈ ਜੀ, ਇਹ ਝੋਟੀ ਵੇਖ ਕੇ ਤੁਸੀਂ ਵਿਜ਼ਿਟ ਕਰਦੇ ਹੋ। ਹਾਈਟ ਕੱਦ ਵੱਡਾ ਝੋਟੀ ਦਾ, ਸੋਹਣਾ ਪਿੱਠ ਪੁੜਾ, ਰਾਜੀ ਪੂਰੇ ਵਜਨ ਲੋਡ ਦੇ ਵਿੱਚ ਆ, ਛੋਟਾ ਸਿੰਗ ਗੋਲ। ਬਾਕੀ ਸ਼ਾਹੀ ਤੁਸੀਂ ਆਪ ਦੇਖ ਲਓ, ਠੀਕ ਆ ਜੀ। ਜੈਡ ਬਲੈਕ ਝੋਟੀ ਆ, ਕੁਝ ਕੁ ਮਗਰ ਪੂਛ ਤੇ ਕੋਈ ਦੋ ਢਾਈ ਤਿੰਨ ਇੰਚ ਜਿਹੜੇ ਵਾਲ ਉਹ ਵਾਈਟ ਆ। ਬਾਕੀ ਠੰਡੀ ਮਿੱਠੀ ਬਹੁਤ ਜ਼ਿਆਦੀ ਆ। ਸੋ ਵੀਰ ਉਹਨਾਂ ਦੇ ਬਿਲਕੁਲ ਮਦਰ ਫਾਦਰ ਇਸ ਝੋਟੀ ਦੀ ਚਵਾਈ ਕਰਦੇ ਆ। ਠੰਡੀ ਮਿੱਠੀ ਆ। ਬਾਕੀ ਤੋਰ ਕੇ ਇੱਕ ਵਾਰੀ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਿੰਦੇ ਆ, ਠੀਕ ਆ ਜੀ। ਹਾਈਟ ਕੱਦ ਲੈਂਥ ਤੁਸੀਂ ਵੇਖ ਸਕਦੇ ਜੇ ਝੋਟੀ ਦੀ, ਡਾਢੀ ਚੰਗੀ ਆ ਕਰਮ ਵਾਲੀ ਦੀ, ਬਾ ਕਮਾਲ ਝੋਟੀ ਆ। ਬਾਕੀ ਮੇਰਾ ਭਰਾ ਕੋਈ ਵੀ ਮੌਕੇ ਤੇ ਬਣਿਆ ਥਣਿਆ ਪਸ਼ੂ ਆਪਣਾ ਦੋ ਟਾਈਮ ਚੋ ਕੇ ਤਸੱਲੀ ਕਰ ਲੇ।
ਸੋ ਜਿਸ ਵੀ ਭਰਾ ਫਾਰਮਰ ਨੇ, ਠੀਕ ਆ ਜੀ, ਪਸ਼ੂ ਖਰੀਦਣਾ ਹੁੰਦਾ, ਸੋ ਹਰ ਇੱਕ ਵਾਰ ਆਪਾਂ ਜਿਹੜੀ ਸਾਰੇ ਵੀਰਾਂ ਨੂੰ ਨੋਟ ਗੱਲ ਕਰਾ ਦਈਦੀ ਆ ਵੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ। ਝੋਟੀ ਬਾਕਮਾਲ ਝੋਟੀ ਆ, ਚਵਾਈ ਚੰਗੀ ਆ, ਇੱਕ ਨੰਬਰ ਪੂਰੀ ਪਰਫੈਕਟ। ਸੋ ਡਿਮਾਂਡ ਵੀਰ ਸੁਖਰਾਜ ਉਹਨਾਂ ਨੇ ਦੀ ਇੱਕ ਲੱਖ ਪੰਜਾਹ ਹਜ਼ਾਰ ਕੀਤੀ ਆ। ਸੋ ਡੇਢ ਲੱਖ ਵੀਰਾਂ ਦਾ ਵੀ ਡਿਮਾਂਡ ਆਪਾਂ ਕਰਦੇ ਆ। ਇੱਕ ਲੱਖ ਪੰਤਾਲੀ ਹਜ਼ਾਰ ਦੀ ਉਹਨਾਂ ਕਿਹਾ ਵੀ ਆਪਾਂ ਝੋਟੀ ਦੇਣੀ ਆ ਯੈਸ ਨੋ। ਸੋ ਵੀਰ ਦੇ ਜਿਹੜੇ ਨੰਬਰ ਆ ਦੋਸਤੋ ਸਕਰੀਨ ਦੇ ਉੱਪਰ ਚੱਲਣਗੇ। ਚਵਾਈ ਤੁਸੀਂ ਵੀਡੀਓ ਦੇ ਵਿੱਚ ਤਸੱਲੀ ਦੇ ਨਾਲ ਦੇਖ ਲਈ ਆ, ਇੱਕ ਨੰਬਰ ਚਵਾਈ ਆ। ਬਾਕੀ ਮੁੱਠੀ ਮੁੱਠੀ ਥਣ ਆ, ਗੈਪ ਸਪੇਸ ਵੰਡ ਚੌਂ ਥਣਾਂ ਦੀ ਬਾ ਕਮਾਲ, ਵੱਡੀ ਹਾਈਟ ਕੱਦ ਦੇ ਵਿੱਚ ਆ। ਸੋ ਦੋਸਤੋ, ਬਾਕੀ ਚਵਾਈ ਤੁਹਾਨੂੰ ਆਪਾਂ ਦਿਖਾ ਦਿੱਤੀ ਆ, ਨੰਬਰ ਸਕਰੀਨ ਦੇ ਉੱਪਰ ਲਾ ਦਿੱਤਾ। ਸੋ ਬਾਕੀ ਮੇਰਾ ਭਰਾ ਤੁਹਾਡਾ ਹੱਕ ਬਣਦਾ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਸੋ ਬਾਕੀ ਇਹ ਅੱਜ ਆਪਾਂ ਜਿਹੜੀ ਇੱਕ ਝੋਟੀ ਤੁਹਾਨੂੰ ਦਿਖਾਉਣੀ ਸੀ ਇਸ ਵੀਡੀਓ ਦੇ ਵਿੱਚ, ਜਿਹੜੇ ਭਰਾ ਨੂੰ ਫੱਬੂਗੀ, ਜਚੂਗੀ, ਆਣ ਕੇ ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਜੇ, ਚਵਾਈ ਦੇਖ ਲਿਆ ਜੇ। ਪਰਫੈਕਟ ਚਵਾਈ ਆ, ਦਸ ਕਿਲੋ ਧਾਰਾਂ ਇਹਦੇ ਥੱਲੇ ਹੁਣ ਹਾਜ਼ਰ ਆ। ਬਾਕੀ ਮੇਰਾ ਭਰਾ ਚੀਜ਼ ਤੁਹਾਨੂੰ ਦਿਖਾ ਦਿੱਤੀ ਆ। ਸੋ ਜਿਹੜੇ ਵੀ ਭਰਾ ਨੂੰ ਪਸੰਦ ਆਊਗੀ ਇਹ ਝੋਟੀ, ਆਪਣਾ ਬਿਲਕੁਲ ਇੱਥੇ ਆਣ ਕੇ ਤਸੱਲੀ ਕਰੋ, ਠੀਕ ਆ ਜੀ। ਨੰਬਰ ਸਕਰੀਨ ਦੇ ਉੱਪਰ ਲਾ ਦਿੱਤੇ ਆ। ਸੋ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਤੇ ਬਹੁਤ ਬਹੁਤ ਧੰਨਵਾਦ ਜੀ।